ਭਾਰਤ ਦੇ ਵਿੱਚ ਇੱਕ ਘਨੌਣੀ ਘਟਨਾ ਦੇਖਣ ਨੂੰ ਮਿਲੀ ਜਿੱਥੇ ਕਿ ਪੱਛਮ ਬੰਗਾਲ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਪਹਿਲਾਂ ਰਿਪ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਜਿਸ ਦੇ ਖਿਲਾਫ ਜੇ ਪੂਰੇ ਭਾਰਤ ਦੇ ਵਿੱਚ ਡਾਕਟਰਾਂ ਵੱਲੋਂ ਵੱਡੇ ਪੱਧਰ ਤੇ ਹੜਤਾਲ ਕੀਤੀ ਗਈ ਅਤੇ ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਲ੍ਹਾ ਸੰਗਰੂਰ ਦੇ ਵਿਖੇ ਅੱਜ ਸਵੇਰੇ 2 ਘੰਟੇ ਲਈ ਪੂਰਨ ਰੂਪ ਤੇ ਵਿੱਚ ਡਾਕਟਰਾਂ ਤੇ ਬਾਕੀ ਸਟਾਫ ਵੱਲੋਂ ਹੜਤਾਲ ਕੀਤੀ ਗਈ ਇਸ ਤੋਂ ਬਾਅਦ ਅੱਜ ਸ਼ਾਮ ਨੂੰ ਸੰਗਰੂਰ ਵਿਖੇ ਇੱਕ ਕੈਂਡਲ ਮਾਰਚ ਵੀ ਕੱਢਿਆ ਗਿਆ ਜਿੱਥੇ ਵੱਖ-ਵੱਖ ਡਾਕਟਰਾਂ ਨੇ ਇਸ ਕੈਂਡਲ ਮਾਰਚ ਦੇ ਵਿੱਚ ਹਿੱਸਾ ਲਿਆ ਉਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪੱਛਮ ਬੰਗਾਲ ਦੇ ਵਿੱਚ ਇੱਕ ਨੋਨੋਨਿਕ ਘਟਨਾ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਲੇਡੀ ਡਾਕਟਰ ਦਾ ਪਹਿਲਾਂ ਬਲੱਟਕਾਰ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਮੌਦੇ ਘਾਟ ਉਤਾਰ ਦਿੱਤਾ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ ਡਾਕਟਰਾਂ ਦੀ ਸੁਰੱਖਿਆ ਉੱਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅੱਜ ਡਾਕਟਰ ਆਪਣੇ ਮਰੀਜ਼ ਦੇ ਲਈ ਚਿੰਤਤ ਨੇ ਅਤੇ ਹਰ ਤਰ੍ਹਾਂ ਦੀ ਸਵਾਮਾ ਦੇਣ ਦੇ ਲਈ ਦਿਨ ਰਾਤ ਮਿਹਨਤ ਕਰਦੇ ਹਨ ਉੱਤੇ ਸਰਕਾਰ ਉੱਤੇ ਸਵਾਲ ਖੜਾ ਹੁੰਦਾ ਹੈ ਕਿ ਜਿਸ ਤਰ੍ਹਾਂ ਡਾਕਟਰਾਂ ਪ੍ਰਤੀ ਸੁਰੱਖਿਆ ਦੇ ਪ੍ਰਬੰਧ ਨਹੀਂ ਅਤੇ ਦਿਨੋਂ ਦਿਨ ਡਾਕਟਰਾਂ ਪ੍ਰਤੀ ਸਮਾਜ ਵਿੱਚ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਡਾਕਟਰਾਂ ਦੀ ਸੁਰੱਖਿਆ ਅਸੀਂ ਆਪਣੀ ਪਹਿਲੀ ਮੰਗ ਰੱਖਦੇ ਹਾਂ। ਇਸ ਦੇ ਨਾਲ ਹੀ ਦੋਸ਼ੀਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਵੀ ਟੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਰਾਉਣੀ ਹਰਕਤ ਨਾ ਹੋਵੇ ਕੀ ਨਾਮ ਹੈ ਸਰ ਡਾਕਟਰ ਅਮਿਤ ਸਿੰਘ 라ਜੀ ਮੈਂ ਆਈਐਮਐ ਦਾ ਪ੍ਰਧਾਨ ਹਾਂ ਸੰਗਰੂਰ ਦਾ ਜੋ ਇਹ ਸਾਰੇ ਇਨਸੀਡੈਂਟ ਹੋਇਆ ਹੈ ਬੱਚੇ ਬੰਦਾਲ ਦੇ ਵਿੱਚ ਕਿਵੇਂ ਦੇਖ ਰਹੇ ਹੋ ਦੇਖੋ ਇਹ ਨਾਕਾਮੀ ਆ ਸਰਕਾਰ ਦੀ ਕੀ ਇੱਕ ਲੇਡੀ ਡਾਕਟਰ ਜੋ ਪੜਨ ਗਈ ਹੋਈ ਆ ਚੈਸਟਨ ਟੀਵੀ ਦੀ ਡਾਕਟਰ ਹੈ ਔਨ ਡਿਊਟੀ ਰਾਤ ਨੂੰ ਜਿਸ ਦਾ ਰੇਪ ਹੋ ਜਾਂਦਾ ਤੇ ਮਰਡਰ ਹੋ ਜਾਂਦਾ ਹਸਪੀਟਲ ਦੇ ਕੈਂਪਸ ਦੇ ਅੰਦਰ ਇਸ ਤੋਂ ਜ਼ਿਆਦਾ ਮੰਦ ਭਾਗੀ ਜਾਂ ਮਾੜੀ ਖਬਰ ਨਹੀਂ ਹੋ ਸਕਦੀ। ਆਪਾਂ ਰੋਜ਼ ਖਬਰਾਂ ਸੁਣਦੇ ਆਂ ਵੀ ਡਾਕਟਰ ਨਾਲ ਲੜਾਈ ਹੋ ਗਈ, ਕੋਈ ਬੋਲ ਗਿਆ। ਉਹ ਇਹਨਾਂ ਇਹ ਤਾਂ ਬਹੁਤ ਛੋਟੇ ਮੈਟਰ ਲੱਗ ਰਹੇ ਨੇ ਇਸ ਮੈਟਰ ਅੱਗੇ। ਇਹ ਤਾਂ ਬਹੁਤ ਹੀ ਵੱਡਾ ਮੈਟਰ ਹੈ ਔਰ ਇਸ ਚੀਜ਼ ਨੂੰ ਸੈਂਸੀਅਰਲੀ ਲੈਣਾ ਚਾਹੀਦਾ ਸਰਕਾਰਾਂ ਨੂੰ। ਕੁਛ ਨਾ ਕੁਛ ਸਿਸਟਮ ਕਰਨਾ ਚਾਹੀਦਾ। ਡਾਕਟਰ ਜਨੇ ਜਿਹੜੇ ਦਿਨਾਂ ਡਿਊਟੀਆਂ ਕਰਦੇ ਆ ਉਹਨਾਂ ਦੀ ਸੇਫਟੀ ਲਈ, ਸਿਕਿਉਰਿਟੀ ਲਈ ਕੋਈ ਪ੍ਰੋਟੋਕੋਲ ਬਣਾਉਣਾ ਚਾਹੀਦਾ ਤਾਂ ਕਿ ਐਟ ਲੀਸਟ ਕੋਈ ਬੰਦਾ ਰਵੇ ਉਹਨੂੰ ਡਰ ਰਵੇ ਵੀ ਅਸੀਂ ਕਰ ਰਹੇ ਆਂ। ਅੱਗੇ ਤੋਂ ਅਸੀਂ ਕੋਈ ਵੀ ਕਾਰਵਾਈ ਕਰਦਾ ਅਗਲੇ ਨੂੰ ਡਰ ਰਹੇ ਵੀ ਸਾਨੂੰ ਸਜ਼ਾ ਮਿਲੇਗੀ ਸਾਨੂੰ ਮੌਤ ਦੀ ਸਜ਼ਾ ਵੀ ਮਿਲ ਸਕਦੀ ਹੈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸਭ ਜਿਸ ਤਰੀਕੇ ਦਾ ਐਕਸੀਡੈਂਟ ਹੋਇਆ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਤਾਂ ਅਪਡੇਟ ਲੈਣਾ ਚਾਹਾਂ ਕਿ ਕਿਵੇਂ ਦਾ ਤੁਹਾਡਾ ਪ੍ਰੋਸੈਸ ਪ੍ਰੋਸੈਸ ਰਿਹਾ ਤੇ ਪੂਰੇ ਭਾਰਤ ਦੇ ਵਿੱਚ ਤੇ ਘਟਨਾ ਨੂੰ ਕਿਵੇਂ ਦੇਖਦੇ ਮੈਂ ਨਾ ਡਾਕਟਰ ਇੰਦਰਮਨ ਜੋ ਸਿੰਘ ਪ੍ਰੈਜ਼ੀਡੈਂਟ ਹੈ ਪੀਸੀਐਮਐਸ ਐਸੋਸੀਏਸ਼ਨ ਦਾ ਅਸੀਂ ਪਹਿਲਾਂ ਸੰਗਰੂਰ ਆਪਣੇ ਸਿਵਲ ਹਸਪਤਲ ਤੇ ਪੂਰੇ ਸਾਰੇ ਡਿਸਟ੍ਰਿਕਟ ਜਿੰਨੇ ਵੀ ਹਸਪਤਲ ਨੇ ਇਹ ਦੋ ਘੰਟੇ ਓਪੀਡੀ ਬੰਦ ਕੀਤੀ ਸੀ ਤਾਂ ਕਿ ਇੱਕ ਸਰਕਾਰ ਕਣੀ ਦਿਸ਼ਾ ਨਿਰਦੇਸ਼ ਚਲਾ ਜਾਵੇ ਕਿ ਅਸੀਂ ਹੋਰ ਟੋਲਰੈਂਟ ਨਹੀਂ ਕਰਨਾ ਆਪਾਂ ਕਹਿ ਰਹੇ ਡਾਕਟਰ ਦਾ ਰੇਪ ਡਾਕਟਰ ਨੇ ਇੱਕ ਤੀਹ ਦਾ ਰੇਪ ਹੋਇਆ ਤੀਹ ਪੈਣਾ ਸਭ ਦੀ ਸਾਂਝੀ ਹੁੰਦੀਆਂ ਨੇ ਆਪਣਾ ਇਹ ਦੇਸ਼ ਹੈ ਭਾਰਤ ਮਾਤਾ ਦੇ ਨਾਮ ਤੇ ਫੇਮਸ ਹੈ ਆਪਾਂ ਕਿੰਨੇ ਦੇਵੀ ਦੇਵਤਿਆਂ ਨੂੰ ਮੰਨਦੇ ਆਂ ਕੁੜੀਆਂ ਨੂੰ ਆਪਾਂ ਕਿੰਨੀ ਵਾਰੀ ਪੁੱਛਦੇ ਆਂ ਪਰ ਜੋ ਧੀ ਦਾ ਇੱਜ਼ਤ ਹੀ ਨਹੀਂ ਬਚਾ ਸਕਦੇ ਤਾਂ ਫਿਰ ਇਹ ਤਾਂ ਭਾਰਤੀਆਂ ਵਾਸਤੇ ਬਹੁਤ ਹੀ ਜ਼ਿਆਦਾ ਸ਼ਰਮਗਨਾਕ ਗੱਲ ਹੈ ਤੇ ਪੰਜਾਬੀ ਵਾਸਤੇ ਖਾਸ ਕਰਕੇ ਇਹ ਤਾਂ ਦਿਲ ਦਹਿਲਾਉਣ ਵਾਲੀ ਡਰਾਉਣ ਵਾਲੀ ਗੱਲ ਹੈ ਜਿਹੜੇ ਸਾਡੇ ਧੀਆਂ ਨੇ ਉਹ ਕੱਲ ਨੂੰ ਸੀ ਉਹਨੂੰ ਡਾਕਟਰ ਨਾ ਬਣਾਈਏ ਜਿਹੜਾ ਸਭ ਤੋਂ ਵਧੀਆ ਪ੍ਰੋਫੈਸ਼ਨ ਹੈ ਉਹ ਡਾਕਟਰ ਹੀ ਮੰਨਿਆ ਜਾਂਦਾ ਜਦੋਂ ਬੱਚਾ ਜੰਮਦਾ ਆਪਾਂ ਉਹਨੂੰ ਕਹਿੰਦੇ ਆ ਵੀ ਅਸੀਂ ਤੈਨੂੰ ਡਾਕਟਰ ਬਣਾਉਣਾ ਸਾਡਾ ਬੱਚਾ ਡਾਕਟਰ ਬਣੂਗਾ ਉਹ ਫਿਰ ਨਾ ਬਣਾਈਏ ਨਾ ਉਹਨੂੰ ਅਸੀਂ ਦੇਸ਼ ਚ ਰੱਖੀਏ ਬਾਹਰ ਭੇਜ ਦਈਏ ਇੱਕ ਧੀ ਕਿਸੇ ਭੈਣ ਉਹ ਮਾਪੇ ਤਾਂ ਕੀ ਗੁਜ਼ਰੀ ਹੋएगी ਜਿਹੜੀ ਦੀ ਸੇਵਾ ਕਰਨ ਨੂੰ ਚਾਹਦੀ ਸੀ ਟੀ ਪੀਜੀ ਕਰ ਰਹੀ ਸੀ ਉਹਦੇ ਵਿਚਾਰੀ ਦਾ ਕੀ ਕਸੂਰ ਸੀ ਤੇ ਇਹਦੇ ਵਿੱਚ ਦੁੱਖ ਦੀ ਗੱਲ ਇਹ ਹੈ ਇੱਕ ਇਨਸਾਫ ਲੈਣ ਵਾਸਤੇ ਡਾਕਟਰ ਨੂੰ ਤਰਨੇ ਲਾਣੇ ਪੈਂਦੇ ਨੇ ਤੀਆਂ ਪਣਾ ਸਭ ਦੀ ਸਾਂਝੀਆਂ ਹੁੰਦੀਆਂ ਨੇ ਤਾਂ ਮੇਰੀ ਇਹ ਪੁਰਜਰ ਅਪੀਲ ਹੈ ਵੀ ਆਮ ਜਨਤਾ ਨੂੰ ਸਾਡੇ ਨਾਲ ਆ ਕੇ ਖੜਨਾ ਚਾਹੀਦਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਇਹ ਤੀਆਂ ਪਣ ਤੇ ਜੇ ਇੱਜ਼ਤ ਪੈ ਗਈ ਤਾਂ ਸਾਡੀ ਇਹ ਭਾਰਤ ਮਾਤ ਦੇ ਨਾਂ ਤੇ ਕਲੰਕ ਹੈ ਰੇਪ ਹੋਇਆ ਤੇ ਸਰਕਾਰ ਤੋਂ ਕੀ ਮੰਗਦੇ ਨੇ ਦੇਖੋ ਪਹਿਲੀ ਗੱਲ ਤਾਂ ਸੇਹ ਕਹਿੰਦੇ ਆ ਵੀ ਤੁਸੀਂ ਇਹ ਨਾ ਸੋਚੋ ਇੱਕ ਡਾਕਟਰ ਦਾ ਰੇਪ ਹੋਇਆਗਾ ਜਿਵੇਂ ਡਾਕਟਰ 인ਦਰਮਨ ਜੋਤ ਨੇ ਕਿਹਾ ਕਿ ਧੀ ਦਾ ਰੇਪ ਹੋਇਆਗਾ ਇਹ ਸੋ ਮੇਰੀ ਸਾਰੀ ਸੋਸਾਇਟੀ ਨੂੰ ਸਾਰੇ ਸਮਾਜ ਨੂੰ ਇਹ ਬੇਨਤੀ ਹੈਗੀ ਕਿ ਇਹ ਇੱਕ ਡਾਕਟਰ ਦਾ ਰੇਪ ਨਾਲ ਸਮਝ ਕੇ ਇੱਕ ਇੱਕ ਕੁੜੀ ਦਾ ਰੇਪ ਹੋਇਆਗਾ ਇਹ ਤੇ ਸਾਰੇ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਆਂਦਾ ਹੈ ਇੱਕ ਕੁੜੀ ਜਿਹਨੇ ਪਹਿਲੇ ਐਮਬੀਬੀਐਸ ਕੀਤੀ ਐਨੀ ਮਿਹਨਤ ਕੀਤੀ ਫਿਰ ਉਹਨੇ ਐਮਡੀ ਚ ਦਾਖਲਾ ਲਿਆ ਉਹ ਤਾਂ 3rd ਇਅਰ ਐਮਡੀ ਸੀਗਾ ਉਹਦੀ ਹੁਣ 6 ਮਹੀਨਿਆਂ ਨੇ ਐਮਡੀ ਪੂਰੀ ਹੋ ਜਾਣੀ ਸੀਗੀ ਉਹ ਕੋਈ ਵੀ ਬੰਦਾ ਚਾਹੇ ਉਹ ਡਾਕਟਰ ਹੈ ਚਾਹੇ ਉਹ ਟੀਚਰ ਹੈ ਚਾਹੇ ਪ੍ਰੋਫੈਸਰ ਹੈ ਜੇ ਉਹ ਆਪਣੀ ਕੰਮ ਵਾਲੀ ਥਾਂ ਤੇ ਸੇਫ ਹੀ ਨਹੀਂ ਹੈਗਾ ਫਿਰ ਉਹ ਕਿਸ ਤਰੀਕੇ ਨਾਲ ਕੰਮ ਕਰੂਗਾ ਹੈ ਸੋ ਸਾਡੀ ਸਰਕਾਰ ਨੂੰ ਇਹੇ ਬੇਨਤੀ ਹੈ ਵੀ ਕੋਈ ਵੀ ਬੰਦਾ ਹੈ ਚਾਹੇ ਉਹ ਡਾਕਟਰ ਹੈ ਚਾਹੇ ਕਿਸੇ ਹੋਰ professions ਦਾ ਹੈ ਉਹਨੂੰ ਘੱਟੋ ਘੱਟ ਆਪਣੀ ਕੰਮ ਵਾਲੀ ਥਾਂ ਤੇ ਇੱਕ ਉਹਨੂੰ ਸੇਫਟੀ ਜਾਂ ਉਹਨੂੰ ਸੇਫ এনवायरमेंट ਦਿੱਤਾ ਜਾਵੇ ਸੋ ਥੈਟ ਬੰਦਾ ਕਿਨੇਟਰ ਹੋ ਕੇ ਕੰਮ ਕਰ ਸਕਿਆ ਸਭ ਜ਼ਿਲ੍ਹੇ ਤੇ ਵੀ ਮਨਪਾ ਵਿਕਟਨਾ ਸਾਹਮਣੇ ਆਈ ਹੈ ਅੱਜ ਦੇ ਡਾਕਟਰ ਦੇ ਇਸ profession ਨੂੰ ਜਿਹੜਾ ਕਿ ਬਹੁਤ ਹੀ ਵਧੀਆ ਇਹਨੂੰ ਪੂਜਿਆ ਜਾਂਦਾ ਹੈ ਲੋਕਾਂ ਬਰਤੀ ਲੋਕਾਂ ਤੁਸੀਂ ਇਲਾਜ ਕਰਦੇ ਹੋ ਅੱਜ ਕਿੰਨੀ ਤੇ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਕਿਆਂ ਇਸ profession ਚ ਕੀਵੇਂ ਲੀਆਂ ਤੁਹਾਨੂੰ ਚੀਜ਼ਾਂ ਟੈਕਲ ਕਰਨੀਆਂ ਪੈਂਦੀਆਂ ਨੇ ਯਾਰ ਰੇਪ ਤੇ ਤੁਸੀਂ ਕੀ ਕਮੈਂਟ ਕਰੋਗੇ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਇੱਕ ਲੜਕੀ ਦਾ ਇੱਕ ਡਾਕਟਰ ਦਾ ਰੇਪ ਹੋਇਆ ਉਹ ਵੀ profession ਦੇ ਵਿੱਚ ਆਪਣਾ ਕੰਮ ਕਰਦੇ ਹੋਏ ਹਸਪੀਟਲ ਦੇ ਵਿੱਚ ਰੇਪ ਹੋਇਆ ਹੈ ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਕੋਈ ਵੀ ਮਾਂ ਆਪਣੇ ਬੱਚੇ ਨੂੰ ਡਾਕਟਰ ਬਣਾਉਗੀ ਨਹੀਂ ਕਿਉਂਕਿ ਇਹ ਜਿਹੜਾ profession ਹੈ ਇਹ 24 ਘੰਟੇ ਵਾਲਾ profession ਹੈ ਦਿਨ ਰਾਤ ਕੰਮ ਕਰਨਾ ਹੁੰਦਾ ਹੈ ਲੇਡੀਜ਼ ਨੂੰ ਵੀ ਰਾਤ ਨੂੰ ਕੰਮ ਕਰਨਾ ਪਊਗਾ ਤੇ ਅਗਰ ਹੁਣ ਕੋਈ ਜਸਟਿਸ ਨਹੀਂ ਹੋਇਆ ਤਾਂ ਇਸ ਦਾ ਮਤਲਬ ਇਹ ਹੀ ਹੋਇਆ ਕਿ ਕੋਈ ਮਾਂ ਚਾਹੂਗੀ ਨਹੀਂ ਕਿ ਉਹਦੀ ਮਾਂ ਬੇਟੀ ਡਾਕਟਰ ਬਣੇ ਤੇ ਰਾਤ ਨੂੰ ਐਮਰਜੈਂਸੀ ਡਿਊਟੀ ਦੇਵੇ ਤੇ ਵੇਟ ਕਰੇ ਸਵੇਰ ਦੀ ਕਿ ਸਭ ਕੁਝ ਠੀਕ ਰਿਹਾ ਹੈ ਤਾ ਸਰਕਾਰ ਨੂੰ ਇਹ ਮੰਗ ਹੈ ਕੁਝ ਕਰੋ ਜਾਨੂੰ ਸੇਫਟੀ ਦਿਓ ਡਾਕਟਰ ਦਾ ਖਿਆਲ ਰੱਖੋ ਜਿਹੜੇ 24 ਘੰਟੇ ਕੰਮ ਕਰ ਰਹੇ ਨੇ ਤੇ ਉਹਨਾਂ ਦੇ ਬਾਰੇ ਕੁਝ ਸੋਚੋ ਕੁਝ ਸੋਚੋ ਤੇ ਨਾਲੇ ਇਹਦੇ ਬਾਰੇ ਇਹਦੇ ਅਪਰਾਧਾਂ ਨੂੰ ਜਿਹੜੇ ਅਪਰਾਧੀ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਦਿਓ